ਬਠਿੰਡਾ ਦੇ ਸਥਾਨਕ SSD girls college ਵਿਖੇ NSS ਦਾ 7 ਰੋਜ਼ਾ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਵਿਦਿਆਰਥਣਾਂ ਨੇ ਵੱਖ-ਵੱਖ ਗਤੀਵਿਧੀਆਂ ਦੇ ਵਿੱਚ ਹਿੱਸਾ ਲਿਆ ਤੇ ਵੱਖ-ਵੱਖ ਕੰਪੀਟੀਸ਼ਨ ਵੀ ਇਸ ਮੌਕੇ ਕਰਵਾਏ ਗਏ ਅਤੇ ਨੌਜਵਾਨ ਵਿਦਿਆਰਥਣਾਂ ਨੂੰ ਸੈਮੀਨਾਰਾਂ ਦੇ ਜ਼ਰੀਏ ਵੱਖ-ਵੱਖ ਵਿਸ਼ਿਆਂ ਦੇ ਮਾਹਰ, ਸਮਾਜ ਸੇਵੀ ਅਤੇ ਅਜਿਹੀਆਂ ਹੀ ਹੋਰ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਕਰਵਾਈਆਂ ਗਈਆਂ। ਇਸ ਕੈਂਪ ਬਾਰੇ ਹੋਰ ਜ਼ਿਆਦਾ ਜਾਣਕਾਰੀ ਦਿੰਦਿਆਂ ਕਾਲਜ ਦੇ ਪ੍ਰਿੰਸੀਪਲ ਡਾਕਟਰ Neeru Garg ਨੇ ਆਖਿਆ ਕਿ
ਹਾਂਜੀ, ਮੈਂ doctor Neeru Garg, principal SSD girls college Bathinda. ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੇ 7 days NSS camp ਚੱਲ ਰਿਹਾ ਹੈ। ਅਸੀਂ ਇੱਕ ਪਹਿਲਾਂ ਤਾਂ ਇਹ ਹੈ ਕਿ ਅਸੀਂ ਇਹ ਕੈਂਪ ਲਗਾਇਆ ਇਸ ਦੌਰਾਨ ਜਨਵਰੀ 'ਚ ਠੰਡ ਵਿੱਚ ਕਿਉਂ ਲਗਾਇਆ? ਕਿਉਂਕਿ ਇਸ ਸਾਲ ਸਾਡੇ ਕਾਲਜ ਨੂੰ ਆਟੋਨੋਮਸ ਕਾਲਜ ਹੋਣ ਦਾ ਸਟੇਟਸ ਮਿਲਿਆ, ਜਿਸ ਕਰਕੇ ਸਾਡੇ ਐਗਜ਼ਾਮ ਜਿਹੜੇ ਹੈ ਯੂਨੀਵਰਸਿਟੀ ਤੋਂ ਪਹਿਲਾਂ ਹੀ ਅਸੀਂ ਖਤਮ ਕਰਵਾ ਲਏ ਦਸੰਬਰ ਦੇ ਵਿੱਚ, ਤਾਂ ਜਨਵਰੀ ਦੇ ਵਿੱਚ ਬੱਚੇ ਫ੍ਰੀ ਹੋਣ ਕਾਰਨ ਅਸੀਂ ਇਹ ਕੈਂਪ ਆਰਗੇਨਾਈਜ਼ ਕਰਵਾਇਆ ਵਿਦ ਯੂਨੀਵਰਸਿਟੀ ਪਰਮਿਸ਼ਨ। ਇਹ ਸਾਡਾ 7 ਰੋਜ਼ਾ ਕੈਂਪ ਹੈ, ਜਿਹੜਾ ਕਿ 25 ਤੋਂ 31 ਜਨਵਰੀ ਤੱਕ ਅਸੀਂ ਲਗਾਇਆ ਹੈ। ਇਹ 7 ਦਿਨ ਦੇ ਵਿੱਚ ਹੀ ਅਸੀਂ ਸਾਰਾ ਪ੍ਰੋਪਰ ਪਲੈਨਿੰਗ ਦੇ ਨਾਲ ਅਲੱਗ-ਅਲੱਗ ਰਿਸੋਰਸ ਪਰਸਨਸ ਨੂੰ ਬੁਲਾਇਆ ਹੈ, ਕਿਉਂਕਿ ਜਿਹੜੇ ਕਿ ਯੂਥ ਨੂੰ ਮੋਟੀਵੇਟ ਕਰ ਸਕਦੇ ਆ। ਸਭ ਤੋਂ ਪਹਿਲੇ ਦਿਨ ਸਾਡਾ ਜਿਹੜਾ ਸੀ, ਉਹ ਅਸੀਂ ਕਰਿਆ ਹੈ, ਜਿਹੜਾ ਮੇਨ ਰਿਸੋਰਸ ਪਰਸਨ ਨੂੰ ਬੁਲਾਇਆ, that was relating with the contribution of NSS towards society. ਫਿਰ ਉਸ ਤੋਂ ਬਾਅਦ ਸੈਕਿੰਡ ਡੇ ਅਸੀਂ ਜਿਵੇਂ ਕਿ ਅੱਜਕੱਲ੍ਹ ਚੱਲ ਰਹੇ ਹੈ ਅਪਰਾਧ, ਮੋਬਾਈਲਸ ਨਾਲ ਕ੍ਰਾਈਮ ਚੱਲ ਰਹੇ ਹੈ, ਸਾਈਬਰ ਸਿਕਿਉਰਿਟੀ ਤੇ ਸੀ ਜੀ ਸਾਡਾ, ਸਾਈਬਰ ਸਿਕਿਉਰਿਟੀ ਟੈਕਨੀਕਲ ਟ੍ਰੇਨਿੰਗ ਰੱਖਿਆ ਸੀ ਪ੍ਰੋਗਰਾਮ। ਉਸ ਤੋਂ ਬਾਅਦ ਤੀਸਰੇ ਦਿਨ ਅਸੀਂ MD doctor psychiatry ਵਾਲੇ ਨੂੰ ਬੁਲਾਇਆ, that was relating with the psychological wellbeing of the students, ਕਿਉਂਕਿ ਅੱਜਕੱਲ੍ਹ ਬੱਚਿਆਂ ਨੂੰ ਡਿਪਰੈਸ਼ਨ ਦੀਆਂ ਪ੍ਰੋਬਲਮਸ ਆ ਰਹੀਆਂ, ਕਈ ਤਰ੍ਹਾਂ ਦੀਆਂ ਪ੍ਰੋਬਲਮ ਸਾਡਾ ਯੂਥ ਫੇਸ ਕਰ ਰਿਹਾ, ਉਸ ਬਾਰੇ ਉਹਨਾਂ ਨੇ ਸਾਨੂੰ ਜਾਣੂ ਕਰਵਾਇਆ। ਫਿਰ ਅਸੀਂ ਫੋਰਥ ਡੇ ਕੈਂਪ ਦੇ ਫਰਸਟ ਏਡ ਟ੍ਰੇਨਿੰਗ ਕਰਵਾਈ ਬੱਚਿਆਂ ਨੂੰ ਨਰੇਸ਼ ਪਠਾਨੀਆ ਜੀ ਵੱਲੋਂ, ਜਿਨ੍ਹਾਂ ਨੇ ਪ੍ਰੈਕਟੀਕਲ ਟ੍ਰੇਨਿੰਗ ਬੱਚਿਆਂ ਨੂੰ CPR ਦੇ ਨਾਲ ਰਿਲੇਟਿੰਗ ਪ੍ਰੋਵਾਈਡ ਕੀਤੀ। ਫਿਰ ਉਸ ਤੋਂ ਬਾਅਦ ਫਿਫਥ ਡੇ ਕੈਂਪ ਦੇ ਜਿਹੜਾ ਸਾਡਾ ਸੀ, ਉਹ ਨਰਿੰਦਰ ਬੱਸੀ ਜੀ ਦਾ ਸੀ, ਉਹ ਏਡਜ਼ ਨਾਲ ਰਿਲੇਟਿਡ ਵੀ ਇਹਦੇ ਕੀ ਕਾਰਨ ਹੈ, ਕਿਉਂ ਹੁੰਦੀ ਹੈ ਤੇ ਅਸੀਂ ਇਹਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ। ਸਿਕਸਥ ਡੇ ਸਾਡਾ ਜਿਹੜਾ ਅੱਜ ਸਾਡਾ ਸਿਕਸਥ ਡੇ ਹੈ ਜੀ, ਅੱਜ ਸਾਡਾ ਸਵੇਰੇ ਮਾਰਨਿੰਗ ਦੇ ਵਿੱਚ ਫਰਸਟ ਸੈਸ਼ਨ ਸਾਡਾ ਹੁੰਦਾ, ਉਹ ਡੇਲੀ ਹੀ ਯੋਗਾ ਦਾ ਹੁੰਦਾ। ਉਸ ਤੋਂ ਬਾਅਦ ਸਾਡਾ ਅੱਜ ਵੇਸਟ ਮੈਨੇਜਮੈਂਟ ਤੇ ਸੀ। ਵੇਸਟ ਮੈਨੇਜਮੈਂਟ ਤੋਂ ਬਾਅਦ ਭਾਸ਼ਾ ਵਿਭਾਗ ਤੋਂ ਲੈਂਗੁਏਜ ਆਫੀਸਰ ਕੀਰਤੀ ਕਿਰਪਾਲ ਜੀ ਆਏ ਤੇ ਉਹਨਾਂ ਦੇ ਨਾਲ ਹਰਪ੍ਰੀਤ ਸਿੰਘ ਜੀ ਆਏ, ਤੇ ਉਹਨਾਂ ਨੇ ਸਾਡੇ ਬੱਚੇ ਜਿਹੜੇ ਬੈਸਟ ਵੋਲੰਟੀਅਰ ਹੈ, ਉਹਨਾਂ ਨੂੰ ਕਾਫੀ ਬੁੱਕਸ ਵੰਡੀਆਂ ਪੰਜਾਬੀ ਲਿਟਰੇਚਰ ਨਾਲ ਸੰਬੰਧਿਤ, ਤੇ ਸਾਡੇ ਬੱਚੇ ਬਹੁਤ ਖੁਸ਼ ਹੈ। ਕੱਲ੍ਹ ਨੂੰ ਸਾਡਾ ਵੈਲੀਡਿਕਟਰੀ ਸੈਸ਼ਨ ਹੈ ਜੀ, ਸੱਤਵਾਂ ਦਿਨ 31 ਜਨਵਰੀ ਸਾਡਾ ਕੱਲ੍ਹ ਨੂੰ ਜਿਹੜਾ ਕੈਂਪ ਹੈ ਖਤਮ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਕੀ ਕੀਤਾ ਅਸੀਂ, ਕੈਂਪ ਦੇ ਵਿੱਚ ਬੱਚਿਆਂ ਨੂੰ ਵਿਜ਼ਿਟਸ ਕਰਵਾਈਆਂ। ਨਰੂਆਣਾ ਵਿਲੇਜ ਅਸੀਂ ਆਪਟ ਕੀਤਾ ਹੈ। ਨਰੂਆਣਾ ਵਿਲੇਜ 'ਚ ਜਾ ਕੇ ਬੱਚਿਆਂ ਨੇ ਘਰ ਘਰ ਦੇ ਵਿੱਚ ਜਾ ਕੇ ਜਿਹੜੀਆਂ ਹੈ ਔਰਤਾਂ ਹੈ, ਅਨਪੜ੍ਹ ਲੇਡੀਜ਼ ਹੈ, ਉਹਨਾਂ ਨਾਲ ਇੰਟਰੈਕਟ ਕੀਤਾ। ਉੱਥੇ ਰੈਲੀਜ਼ ਕੱਢੀਆਂ, ਨਸ਼ਾ ਵਿਰੋਧੀ ਰੈਲੀਜ਼, ਹੋਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਆਪਣੀਆਂ ਚੱਲ ਰਹੀਆਂ, ਉਹਨਾਂ ਦੇ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ। ਫਿਰ ਇਸ ਤੋਂ ਇਲਾਵਾ ਅਸੀਂ ਰਿਪਬਲਿਕ ਡੇ, ਇਸ ਸਾਲ ਅਸੀਂ ਸਾਡੇ ਕਾਲਜ 'ਚ ਫਸਟ ਟਾਈਮ ਰਿਪਬਲਿਕ ਡੇ ਜਿਹੜਾ ਅਸੀਂ ਸੈਲੀਬ੍ਰੇਟ ਕੀਤਾ ਹੈ, ਜਿਹਦੇ ਵਿੱਚ ਸਾਡੇ ਸਾਰੀਆਂ NSS ਦੀ ਵਿਦਿਆਰਥੀਆਂ ਨੇ ਬੜੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਉਹਨਾਂ ਨੇ ਜੀ। ਅਸੀਂ ਇਸ ਤੋਂ ਇਲਾਵਾ ਇੱਕ ਸਰਵ ਹਿਤਕਾਰੀ ਸਕੂਲ ਹੈ, ਜੋ ਕਿ ਬੜੇ ਗਰੀਬ ਬੱਚਿਆਂ ਦੇ ਆਪਣੇ ਬਠਿੰਡੇ ਦੇ ਵਿੱਚ, ਉਸ 'ਚ ਅਸੀਂ ਆਪਣੇ ਬੱਚਿਆਂ ਨੂੰ ਵਿਜ਼ਿਟ ਕਰਾਇਆ। ਅਸੀਂ ਦੇਖਿਆ ਵੀ ਕਿੰਨੇ ਕੁ ਬੱਚੇ ਜਿਹੜੇ ਹੈ ਗਰੀਬ ਹੈ, ਤਾਂ ਕਿ ਬੱਚੇ ਬਹੁਤ ਉਹਨਾਂ ਨੂੰ ਅੱਛਾ ਲੱਗਿਆ। ਅਸੀਂ ਉਹਨਾਂ ਨੂੰ ਕਾਪੀਆਂ, ਪੈਨਸਲਾਂ ਪਲੱਸ ਈ ਟੇਬਲਸ ਵੀ ਵੰਡੇ। ਉਹ ਛੋਟੇ ਬੱਚੇ ਵੀ ਬੜੇ ਖੁਸ਼ ਹੋਏ ਤੇ ਸਾਡੇ NSS volunteers ਵੀ ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਫਿਰ ਹੋਮਲੈਸ ਜਿਹੜੇ ਲੋਕ ਹੈ, ਉਹਨਾਂ ਨੂੰ ਅਸੀਂ ਕੱਪੜੇ ਵੰਡੇ। ਬੱਚੇ ਆਪਣੇ ਘਰਾਂ ਤੋਂ ਕੱਪੜੇ ਲੈ ਕੇ ਆਏ, ਅਸੀਂ ਉਹ ਸਾਰੇ ਪੈਕੇਟਸ ਬਣਾ ਬਣਾ ਕੇ ਜਿੰਨੇ ਵੀ ਆਪਣੇ ਬਠਿੰਡੇ ਦੇ ਵਿੱਚ ਹੋਮਲੈਸ ਹੈ ਲੋਕ, ਉਹਨਾਂ ਨੂੰ ਅਸੀਂ ਡਿਸਟਰੀਬਿਊਟ ਕਰਵਾਇਆ। ਕਰੀਅਰ ਤੇ ਗਾਈਡੈਂਸ ਦੇ ਬਾਰੇ ਵੀ ਅਸੀਂ ਉਹਨਾਂ ਦਾ ਇੱਕ ਲੈਕਚਰ ਕਰਵਾਇਆ। ਇਹ ਸਾਰੀ ਐਕਟੀਵਿਟੀਜ਼ ਦਾ ਸਾਡਾ ਮੇਨ ਮਕਸਦ ਕੀ ਸੀ? ਤਾਂ ਕਿ ਸਾਡੇ ਸਾਡੇ ਵਿਦਿਆਰਥੀ ਹੈ, ਉਹਨਾਂ ਨੂੰ ਜਿਹੜੀਆਂ ਸਾਡੀਆਂ ਰੂਟਸ ਹੈ, ਉਹਨਾਂ ਨੂੰ ਉਹਨਾਂ ਤੋਂ ਜਾਣੂ ਕਰਵਾਇਆ ਜਾਵੇ, ਉਹਨਾਂ ਦੇ ਨਾਲ ਜੋੜਿਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਕਿਸ ਤਰ੍ਹਾਂ ਦੇ ਵੀ ਇਹ ਸਾਡੇ ਬੱਚੇ ਤਾਂ ਬੜੇ ਬਲੈਸਡ ਹੈ, ਇਹਨਾਂ ਨੂੰ ਹਰ ਇੱਕ ਫੈਸਿਲਿਟੀਜ਼ ਮਿਲ ਰਹੀਆਂ ਪੇਰੈਂਟਸ ਵੱਲੋਂ, ਪਰ ਕੁਝ ਐਸਾ ਵੀ ਆਪਣਾ ਸੈਕਸ਼ਨ ਹੈ ਸੁਸਾਇਟੀ ਦਾ ਜਿਹੜਾ ਕਿ ਡਿਪਰਾਈਵਡ ਹੈ, ਜਿਨ੍ਹਾਂ ਨੂੰ ਕਿ ਦੋ ਵਕਤ ਦਾ ਖਾਣਾ ਵੀ ਨਹੀਂ ਮਿਲਦਾ। ਤਾਂ ਸਾਨੂੰ ਸੀ ਵੀ ਜਦੋਂ ਅਸੀਂ ਇਹ ਬੱਚਿਆਂ ਨੂੰ ਉਹਨਾਂ ਦੇ ਨਾਲ ਜੋੜਾਂਗੇ ਤਾਂ ਸਾਡੇ ਬੱਚਿਆਂ ਨੂੰ ਪਤਾ ਚੱਲੇਗਾ ਪੇਰੈਂਟਸ ਦੀ ਕੀ ਵੈਲਿਊ ਹੈ, ਨੈਤਿਕ ਕਦਰਾਂ ਕੀਮਤਾਂ ਦੀ ਕੀ ਵੈਲਿਊ ਹੈ। ਮੇਨ ਸਾਡਾ ਇਹੀ ਸੀ। Thank you very much.